ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਿਸ ਇਸ ਅਸਥਾਨ ਡੇਰਾ ਖੂਹੀ ਵਾਲਾ ਕੂਹਲੀ ਕਲਾਂ, ਜਿੱਥੇ ਆਪਾਂ ਸਾਰੇ ਅੱਜ ਇਕੱਤਰ ਹੋਏ ਹਾਂ, ਇੱਥੇ ਗੁਰੂ ਨਾਨਕ ਪੁੱਤਰ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਇੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹਰ ਸਾਲ ਹੀ। ਤਕਰੀਬਨ ਇੱਥੋਂ ਦੇ ਇੱਕ ਸਾਧੂ ਹਨ ਬਾਬਾ ਚਰਨਦਾਸ ਜੀ, ਤਕਰੀਬਨ 50-55 ਸਾਲ ਤੋਂ ਇੱਥੇ ਤੇ ਇਹ ਸਮਾਗਮ ਚੱਲਦਾ ਆ ਰਿਹਾ ਲੜੀਵਾਰ। ਤੇ ਜਿੱਥੇ ਅੱਜ ਕੱਲ੍ਹ ਆ ਸਮਾਗਮ ਦੇ ਵਿੱਚ ਸੰਤ ਬਾਬਾ ਹਰਜਿੰਦਰ ਸਿੰਘ ਜੀ ਮੰਝਪੁਰ ਵਾਲੇ ਆ ਕੇ ਦੀਵਾਨ ਵੀ ਸਜਾਉਂਦੇ ਨੇ। ਪਹਿਲਾਂ ਸਿਉੜਾ ਸਾਹਿਬ ਵਾਲੇ ਮਹਾਂਪੁਰਖ ਇਸ ਪਾਵਨ ਸਥਾਨ ਤੇ ਸੇਵਾ ਕਰਿਆ ਕਰਦੇ ਸੀ, ਉਹ ਸਾਰੇ ਕੀਰਤਨ ਦੀਵਾਨ ਉਹ ਸਜਾਇਆ ਕਰਦੇ ਸੀ। ਹੁਣ ਇਹ ਮੰਝਪੁਰ ਵਾਲੇ ਬਾਬਾ ਜੀ ਜਿਹੜੇ ਇਸੇ ਧਰਤੀ ਦੇ ਵਿੱਚੋਂ ਇੱਥੋਂ ਹੀ ਬਾਬਾ ਚਰਨਦਾਸ ਜੀ ਕੋਲੋਂ ਇੱਥੋਂ ਦੇ ਵਿਦਿਆਰਥੀ ਸੀ, ਇੱਥੋਂ ਹੀ ਫਿਰ ਜਾ ਕੇ ਹੁਣ ਉਹ ਤਖਤਾਂ ਤੱਕ ਸ੍ਰੀ ਦਰਬਾਰ ਸਾਹਿਬ ਮੰਜੀ ਸਾਹਿਬ ਤੋਂ ਵੀ ਕਥਾ ਕਰਦੇ ਨੇ ਤੇ ਹੁਣ ਦੇਸਾਂ ਵਿਦੇਸਾਂ ਤੱਕ ਉਹ ਸਾਰੇ ਪ੍ਰਚਾਰ ਉਹਨਾਂ ਦਾ ਚੱਲ ਰਿਹਾ। ਸੋ ਅੱਜ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ, ਬਾਬਾ ਚਰਨਦਾਸ ਜੀ ਦੀ ਯਾਦ ਦੇ ਵਿੱਚ ਅਤੇ ਸੰਤ ਸਿਉੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਅਤੇ ਗਿਆਨੀ ਊਧਮ ਸਿੰਘ ਜੀ ਖਨਿਆਣ ਜਿਹੜੇ ਜਲਾਵਤਨੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਲੜੀ, ਉਹਨਾਂ ਦੀ ਯਾਦ ਦੇ ਵਿੱਚ ਅਤੇ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਸਮਾਗਮ ਅੱਜ ਕੀਤੇ ਜਾਂਦੇ ਨੇ। 4 ਦਿਨ ਦਾ ਸਮਾਂ ਸੀ। ਅੱਜ ਸਮਾਪਤੀ ਦੇ ਵਿੱਚ ਦੂਰੋਂ ਦੇਸਾਂ ਤੋਂ ਵਿਦੇਸਾਂ ਤੋਂ ਵੀ ਇੱਥੇ ਸੰਗਤ ਨਤਮਸਤਕ ਹੋਣ ਵਾਸਤੇ ਆਉਂਦੀ ਆ ਤੇ ਇੱਥੋਂ ਜੋ ਵੀ ਕੋਈ ਮੰਗ ਮੰਗਦਾ, ਸਾਰੀਆਂ ਪ੍ਰਾਪਤੀਆਂ ਇੱਥੋਂ ਹੁੰਦੀਆਂ ਨੇ। ਇਹ ਪਾਵਨ ਸਥਾਨ ਮਹਾਂਪੁਰਖਾਂ ਦੀ ਪਾਵਨ ਧਰਤੀ ਦਾ ਰੰਗਿਆ ਹੋਇਆ ਹੈ, ਜਿੱਥੇ ਸਾਧੂ ਮਹਾਂਪੁਰਖ ਵੱਖ-ਵੱਖ ਸੰਪਰਦਾਇ ਤੋਂ ਆਉਂਦੇ ਨੇ, ਉੱਥੇ ਰਾਜਨੀਤਿਕ ਤੌਰ ਤੇ ਵੀ ਇਸ ਸਥਾਨ ਦੇ ਵਿੱਚ ਸਾਰੇ ਪਿਆਰ ਦੇ ਨਾਲ ਸਾਰੇ ਆ ਕੇ ਸ਼ਰਧਾ ਦੇ ਨਾਲ ਇੱਥੇ ਸਾਰੇ ਪਿਆਰ ਦੇ ਨਾਲ ਨਤਮਸਤਕ ਹੁੰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।